ਪੰਜਾਬ ਪੁਲਿਸ ਵਾਲੇ ਤੇ ਫੇਕ ਪੁਲਿਸ ਇਨਕਾਊਂਟਰ, ਇਹਨਾਂ ਸਾਰਿਆਂ ਦਾ ਇੱਕ ਬਹੁਤ ਹੀ ਲੰਬਾ ਇਤਿਹਾਸ ਰਿਹਾ ਵਾ। ਆਪਾਂ ਸਾਰੇ ਪਿਛਲੇ ਕੁਝ ਦਹਾਕਿਆਂ ਤੋਂ ਦੇਖ ਚੁੱਕੇ ਹਾਂ ਪੰਜਾਬ ਦੇ ਵਿੱਚ ਕਿੰਨੇ ਕੁ ਜ਼ਿਆਦਾ ਫੇਕ ਪੁਲਿਸ ਇਨਕਾਊਂਟਰ ਹੋਏ ਆ। ਹਜ਼ਾਰਾਂ ਬੇਕਸੂਰ ਨੌਜਵਾਨਾਂ ਨੂੰ ਉਹਨਾਂ ਦੇ ਵਿੱਚ ਮਾਰਿਆ ਗਿਆ, ਕਤਲ ਕੀਤਾ ਗਿਆ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆ ਰਿਹਾ ਵਾਂ ਜਿਹਦੇ ਵਿੱਚ ਪੁਲਿਸ ਦੁਆਰਾ ਪੰਜ ਨੌਜਵਾਨਾਂ ਨੂੰ ਕਤਲ ਕੀਤਾ ਗਿਆ ਵਾ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ। ਉਹਨਾਂ ਨੂੰ ਸ਼ਾਇਦ ਇਹ ਪਤਾ ਨਹੀਂ ਲੱਗਿਆ, ਪਰ ਅੱਜ ਕੱਲ੍ਹ ਟੈਕਨੋਲੋਜੀ ਆ, ਹਰ ਜਗ੍ਹਾ ਦੇ ਉੱਪਰ CCTV cameras ਲੱਗੇ ਹੋਏ ਆ। ਤਾਂ ਜਦੋਂ ਉਹ ਪੰਜ ਜਾਣਿਆਂ ਦਾ ਕਤਲ ਕਰ ਰਹੇ ਸੀਗੇ, ਇੱਕ CCTV camera ਇਹ ਹਰੇਕ ਚੀਜ਼ ਨੂੰ ਚੁੱਪਚਾਪ ਦੇਖ ਰਿਹਾ ਸੀ। ਪਰ ਇਹ ਗੱਲ ਹੈਗੀ ਆ ਪੰਜਾਬ ਦੀ ਨਹੀਂ, ਇੰਡੀਆ ਦੀ ਨਹੀਂ, ਗੱਲ ਹੈਗੀ ਆ ਮੈਕਸੀਕੋ ਦੀ, ਡਰੱਗਜ਼ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਜਕੜਿਆ ਹੋਇਆ ਇੱਕ ਦੇਸ਼, ਤੇ ਮੈਕਸੀਕੋ ਦੇ ਵੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਸ਼ਹਿਰ ਦੀ। ਮੈਕਸੀਕੋ ਤੇ ਟੈਕਸਾਸ, ਮਤਲਬ ਕਿ ਅਮਰੀਕਾ ਦੇ ਬਾਰਡਰ ਦੇ ਨਾਲ ਲੱਗਦਾ ਇੱਕ ਸ਼ਹਿਰ ਆ ਨੂਏਵੋ ਲਾਰੇਡੋ, ਜਿਹਨੂੰ ਕਿ custom capital of Latin America ਵੀ ਕਿਹਾ ਜਾਂਦਾ ਵਾ। ਕਸਟਮ ਕਿਉਂਕਿ ਬਾਰਡਰ ਆ ਤਾਂ ਕਸਟਮ ਉੱਥੇ ਹੈਗੇ ਹੀ ਹੈਗੇ ਆ। ਨਾਲ ਦੀ ਨਾਲ ਹੀ ਡਰੱਗਸ ਬਹੁਤ ਜ਼ਿਆਦਾ ਆ। ਇਸ ਵੀਡੀਓ ਦੇ ਵਿੱਚ ਸਿਰਫ ਇੱਕ ਹੀ ਤੁਹਾਨੂੰ ਚੰਗੀ ਚੀਜ਼ ਦਿਖੂਗੀ, ਉਹ ਹੈਗੀ ਆ ਇਹ ਜਿਹੜੇ ਪੰਜ ਨੌਜਵਾਨ ਸੀ ਜਿਨ੍ਹਾਂ ਦਾ ਕਤਲ ਹੋਇਆ ਇਸ ਫੇਕ ਪੁਲਿਸ ਇਨਕਾਊਂਟਰ ਦੇ ਵਿੱਚ, ਪੰਜਾਬ ਦੇ ਉਹਨਾਂ ਹਜ਼ਾਰਾਂ ਬੇਦੋਸ਼ੇ ਨੌਜਵਾਨਾਂ ਦੀ ਤਰ੍ਹਾਂ ਇਹ ਬੇਕਸੂਰ ਨਹੀਂ ਸੀਗੇ। ਇਹ ਅਲੱਗ-ਅਲੱਗ ਵੱਡੇ ਗੈਂਗਸ ਦਾ ਹਿੱਸਾ ਸੀਗੇ, ਡਰੱਗ ਕਾਰਟਲ ਦਾ ਹਿੱਸਾ ਸੀ। ਹੁਣ ਮੈਂ ਆਪ ਚੁੱਪ ਕਰ ਜਾਣਾ, 2 ਮਿੰਟ ਮੂੰਹ ਬੰਦ ਰੱਖਦਾ, ਪਹਿਲਾਂ ਤੁਸੀਂ ਇਹ ਵਾਲਾ ਵੀਡੀਓ ਨਾਲ ਦੀ ਨਾਲ ਦੇਖੋ। ਹੁਣ ਇਸ ਵੀਡੀਓ ਦੇ ਵਿੱਚ, ਕਿਉਂਕਿ ਮੇਰੀ ਸਕਰੀਨ ਵੱਲ ਪਿੱਠ ਆ, ਪਰ ਤੁਸੀਂ ਹੌਲੀ-ਹੌਲੀ ਕਰਕੇ ਇਹ ਪੂਰਾ ਵੀਡੀਓ ਦੇਖੋਗੇ। ਪੰਜ ਨੌਜਵਾਨ ਹੁੰਦੇ ਆ, ਕਿਸੇ ਇੱਕ ਡਰੱਗ ਕਾਰਟਲ ਦੇ ਮੈਂਬਰ ਹੁੰਦੇ ਆ। ਮੈਕਸੀਕੋ ਦੀ ਆਰਮੀ ਤੋਂ ਬਚਦੇ ਹੋਏ ਉਹ ਸੜਕ ਦੇ ਉੱਪਰ ਨਿਕਲ ਰਹੇ ਹੁੰਦੇ ਆ। ਪਿੱਛੇ ਉਹਨਾਂ ਦੇ ਮੈਕਸੀਕੋ ਦੀ ਆਰਮੀ ਲੱਗੀ ਹੁੰਦੀ ਆ, ਉਹਨਾਂ ਦੀਆਂ ਦੋ ਕਾਰਾਂ ਲੱਗੀਆਂ ਹੁੰਦੀਆਂ ਜਿਹਦੇ ਵਿੱਚ 10 ਆਰਮੀ ਦੇ ਜਵਾਨ ਹੁੰਦੇ ਆ। ਇੰਨੀ ਤੇਜ਼ ਰਫ਼ਤਾਰ ਦੇ ਨਾਲ ਇਹ ਭੱਜਣ ਦੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਦਾ ਇਹ ਜਿਹੜਾ ਪਿਕਅਪ ਟਰੱਕ ਹੈਗਾ ਵਾ, ਆ ਕੇ ਬਹੁਤ ਜ਼ੋਰ ਦੀ ਇੱਥੇ ਆ ਕੇ ਵੱਜਦਾ ਵਾ। ਮਗਰ ਹੀ ਇਹਨਾਂ ਦੇ ਇਹ ਦਸੇ ਦੇ ਦਸੇ ਆਰਮੀ ਵਾਲੇ ਪਹੁੰਚ ਜਾਂਦੇ ਆ। ਫੇਰ ਕੀ ਕੀਤਾ ਜਾਂਦਾ? ਹੌਲੀ ਹੌਲੀ ਕਰਕੇ ਇਹਨਾਂ ਨੂੰ ਇਸ ਟਰੱਕ ਦੇ ਵਿੱਚੋਂ ਕੱਢਿਆ ਜਾਂਦਾ, ਇਹਨਾਂ ਦੀ ਤਲਾਸ਼ੀ ਲਈ ਜਾਂਦੀ ਆ। ਇਸ ਤੋਂ ਬਾਅਦ ਇਹਨਾਂ ਨੂੰ ਇਸ ਕੰਧ ਦੇ ਨਾਲ ਨਾਲ ਇਹਨਾਂ ਦੀਆਂ ਅੱਖਾਂ ਦੇ ਉੱਪਰ ਪੱਟੀ ਬੰਨ੍ਹ ਕੇ ਬਿਠਾ ਦਿੱਤਾ ਜਾਂਦਾ। ਤੇ ਫਿਰ ਉਸ ਤੋਂ ਬਾਅਦ ਕੀ ਕੀਤਾ ਜਾਂਦਾ? ਹੁਣ ਕਿਉਂਕਿ ਇਹਨਾਂ ਲੋਕਾਂ ਨੂੰ ਕਤਲ ਕਰਨਾ ਵਾ ਹੁਣ ਤੋਂ ਕੁਝ ਪਲਾਂ ਤੋਂ ਬਾਅਦ ਹੀ, ਉਸ ਤੋਂ ਪਹਿਲਾਂ ਝੂਠਾ ਪੁਲਿਸ ਮੁਕਾਬਲਾ ਦਿਖਾਇਆ ਜਾਂਦਾ। ਇਹ ਜਿੰਨੇ ਵੀ ਆਰਮੀ ਦੇ ਜਵਾਨ ਖੜੇ ਹੋਣਗੇ ਇੱਥੇ, ਇਹ ਸਾਰੇ ਇਸ ਸਾਈਡ ਨੂੰ ਗੋਲੀਆਂ ਚਲਾਉਣਾ ਸ਼ੁਰੂ ਕਰਨਗੇ। ਇੱਥੇ ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਇਸ ਜਵਾਨ ਨੇ ਕੀ ਕੀਤਾ, ਇਹਨਾਂ ਦੇ ਵਿੱਚੋਂ ਹੁਣ ਤੱਕ ਤਿੰਨ ਜਾਣੇ ਮਰ ਚੁੱਕੇ ਆ। ਇਹਨੇ ਇਹਨਾਂ ਦੇ ਕੋਲੇ ਹਥਿਆਰ ਲਿਆ ਕੇ ਰੱਖਤੇ ਇਹਨਾਂ ਦੀਆਂ ਲਾਸ਼ਾਂ ਦੇ ਕੋਲੇ, ਤਾਂ ਕਿ ਬਾਅਦ ਦੇ ਵਿੱਚ ਦਿਖਾਇਆ ਜਾ ਸਕੇ ਕਿ ਉਹਨਾਂ ਦੇ ਬਿਲਕੁਲ ਕੋਲੇ ਹਥਿਆਰ ਪਏ ਸੀ। ਪਰ ਉਸ ਤੋਂ ਪਹਿਲਾਂ ਇੱਥੇ ਖੜੇ ਹੋ ਕੇ ਇਹ ਸਾਰੇ ਪੁਲਿਸ ਦੇ ਜਵਾਨ ਇੱਧਰ ਨੂੰ ਬਹੁਤ ਸਾਰੀਆਂ ਗੋਲੀਆਂ ਚਲਾਉਂਦੇ ਆ, ਤਾਂ ਕਿ ਆਸੇ-ਪਾਸੇ ਦੇ ਲੋਕਾਂ ਨੂੰ ਲੱਗੇ ਕਿ ਬਹੁਤ ਵੱਡਾ ਕੋਈ ਹਮਲਾ ਹੋ ਰਿਹਾ ਵਾ, ਦੋਨੇ ਪਾਸਿਓਂ ਗੋਲੀਆਂ ਚੱਲ ਰਹੀਆਂ। ਪਰ ਅਸਲ ਦੇ ਵਿੱਚ ਉਦੋਂ ਤੱਕ ਇਹ ਸਾਰੇ ਜਾਣੇ ਇੱਥੇ ਖੜੇ ਹੁੰਦੇ ਆ।
ਉਸ ਤੋਂ ਬਾਅਦ ਕੀ ਹੁੰਦਾ? ਚਾਰ ਜਣਿਆਂ ਨੂੰ ਇਹ ਮਾਰ ਦਿੰਦੇ ਆ, ਇੱਕ ਜਣਾ ਫਿਰ ਵੀ ਬਚਿਆ ਹੁੰਦਾ, ਉਹਨੂੰ ਬੰਨਿਆ ਹੁੰਦਾ, ਅੱਖਾਂ ਤੇ ਪੱਟੀ ਹੁੰਦੀ ਆ। ਹੁਣ ਤੁਸੀਂ ਇੱਥੇ ਦੇਖੋਗੇ, ਇੱਕ ਜਣਾ ਹਾਲੇ ਵੀ ਬਚਿਆ ਹੋਇਆ ਵਾ, ਉਹ ਇਹਨਾਂ ਆਰਮੀ ਦੇ ਜਵਾਨਾਂ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਤੇ ਰੋਲ ਹੋ ਕੇ ਇੱਥੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਪਰ ਚਾਂਸ ਉਹਦੇ ਕੋਲੇ ਕੋਈ ਨਹੀਂ ਹੈਗਾ। ਹੁਣ ਇਹਨਾਂ ਦੀਆਂ ਗੰਨਾਂ ਦੇ ਆਹ ਦੇਖੋ, ਬਸ ਉਹ ਵੀ ਹੁਣ ਅਹਿਲ ਹੋ ਚੁੱਕਿਆ। ਇਹਦੇ ਨਾਲ ਇਹ ਆਰਮੀ ਦਾ ਮੁਕਾਬਲਾ ਖਤਮ ਹੋ ਚੁੱਕਿਆ। ਹੁਣ ਆਹ ਦੇਖੋ, ਇੱਕ ਵਾਰ ਤੁਸੀਂ ਦੁਬਾਰਾ ਦੇਖ ਸਕਦੇ ਹੋ, ਉਹਨਾਂ ਤੋਂ ਆਰਮੀ ਵਾਲਿਆਂ ਤੋਂ ਬਚਦੇ ਹੋਏ ਇਹ ਆਉਂਦੇ ਆ ਬਹੁਤ ਤੇਜ਼ ਰਫ਼ਤਾਰ ਦੇ ਨਾਲ, ਸਿੱਧਾ ਇੱਥੇ ਆ ਕੇ ਪਹਿਲਾਂ ਇਹਨਾਂ ਦਾ ਇਹ ਵਾਲਾ ਪਿਕਅਪ ਟਰੱਕ ਵੱਜਦਾ ਵਾ। ਜਦੋਂ ਹੀ ਇਹ ਟਰੱਕ ਵੱਜਿਆ, ਆਹ ਦੇਖੋ, ਬਿਲਕੁਲ ਹੌਲੀ ਹੌਲੀ ਜਿਵੇਂ ਸ਼ਿਕਾਰ ਦੇ ਕੋਲੇ ਸ਼ਿਕਾਰੀ ਆ ਜਾਂਦਾ ਜੰਗਲ 'ਚ, ਆ ਗਏ, ਆਰਮੀ ਵਾਲੇ ਆ ਚੁੱਕੇ ਆ ਤੇ ਇਹਨਾਂ ਨੂੰ ਆ ਦੇਖੋ ਜਿਉਂਦਿਆਂ ਨੂੰ ਕੱਢਣਾ ਸ਼ੁਰੂ ਕਰ ਚੁੱਕੇ ਆ ਉਹ ਇੱਥੋਂ। ਉਸ ਤੋਂ ਬਾਅਦ ਆ ਦੇਖੋ, ਇਹਨਾਂ ਦੇ ਪੱਟੀਆਂ ਬੰਨੀਆਂ ਜਾ ਰਹੀਆਂ, ਇਹਨਾਂ ਨੂੰ ਮਾਰਿਆ ਜਾ ਰਿਹਾ ਵਾ, ਕੁੱਟਿਆ ਜਾ ਰਿਹਾ, ਅੱਖਾਂ ਤੇ ਪੱਟੀਆਂ ਬੰਨੀਆਂ, ਲਾਈਨ ਲਗਾ ਕੇ ਇਹਨਾਂ ਨੂੰ ਇੱਥੇ ਖੜੇ ਕਰ ਲਿਆ, ਬਿਠਾ ਲਿਆ ਤੇ ਹੁਣ ਇਹਨਾਂ ਨੂੰ ਗੋਲੀਆਂ ਮਾਰਨ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਤੇ ਇੱਥੇ ਤੁਸੀਂ ਦੇਖੋਗੇ, ਇਹ ਪਹਿਲਾਂ ਇੱਧਰਲੀ ਸਾਈਡ ਵੱਲ ਨੂੰ ਗੋਲੀਆਂ ਚਲਾ ਰਹੇ ਆ, ਉੱਥੇ ਤੁਹਾਨੂੰ ਧੂੜ ਉੱਡਦੀ ਦਿਖੂਗੀ, ਮਿੱਟੀ ਉੱਡਦੀ ਇਹਨਾਂ ਗੋਲੀਆਂ ਦੇ ਨਾਲ ਦਿਖਾਈ ਦੇਊਗੀ, ਕਿਉਂਕਿ ਇਹਨਾਂ ਨੇ ਦਿਖਾਉਣਾ ਵਾ ਕਿ ਮੁਕਾਬਲਾ ਹੋ ਰਿਹਾ ਵਾ। ਹੁਣ ਤੁਸੀਂ ਦੇਖੋ ਦੁਬਾਰਾ, ਇਹ ਨੌਜਵਾਨ ਰੇਂਗਦਾ ਹੋਇਆ, ਕ੍ਰੋਲ ਕਰਦਾ ਹੋਇਆ ਜਾ ਰਿਹਾ, ਬਚਣ ਦੀ ਕੋਸ਼ਿਸ਼ ਕਰ ਰਿਹਾ ਵਾ। ਹੁਣ ਇਸ ਤੋਂ ਬਾਅਦ ਤੁਹਾਨੂੰ ਸਕਰੀਨ ਦੇ ਉਧਰਲੀ ਸਾਈਡ ਦੇ ਉੱਪਰ ਇੱਕ ਚਿੱਟੇ ਰੰਗ ਦੀ ਇੱਕ ਐਂਬੂਲੈਂਸ ਖੜੀ ਹੋਈ ਦਿਖਾਈ ਦੇਊਗੀ। ਇਹ ਐਂਬੂਲੈਂਸ ਆਉਂਦੀ ਆ ਇਸ ਝੂਠੇ ਮੁਕਾਬਲੇ ਤੋਂ 1 ਘੰਟਾ ਬਾਅਦ। ਇੱਕ ਬੰਦਾ ਜ਼ਖਮੀ ਆ, ਉਹਨੂੰ ਇਹਨਾਂ ਨੇ ਮਾਰਿਆ ਨਹੀਂ ਹੈਗਾ ਪੂਰੀ ਤਰ੍ਹਾਂ ਦੇ ਨਾਲ, ਉਹਨੂੰ ਜਿਉਂਦਾ ਰੱਖ ਲਿਆ, ਉਹਦੇ ਸਿਰਫ ਥੋੜੀਆਂ ਲੱਤਾਂ 'ਚ ਗੋਲੀਆਂ ਮਾਰੀਆਂ। ਉਹਨੂੰ ਐਂਬੂਲੈਂਸ ਲੈ ਕੇ ਜਾਊਗੀ। ਇਸ ਤੋਂ ਪੂਰੇ 3 ਘੰਟੇ ਤੋਂ ਬਾਅਦ, 3 ਘੰਟੇ ਤੱਕ ਬਾਕੀਆਂ ਦੀਆਂ ਲਾਸ਼ਾਂ ਇੱਥੇ ਪਈਆਂ ਹੋਣਗੀਆਂ, ਕੋਲੇ ਉਹਨਾਂ ਦੇ ਹਥਿਆਰ ਇਹਨਾਂ ਨੇ ਰੱਖਤੇ। ਤੁਸੀਂ ਪਿੱਛੇ ਦੇਖਿਆ, ਲਾਲ ਜਿਹੇ ਕੱਪੜੇ ਦੇ ਵਿੱਚ ਗਏ, ਉਹਨਾਂ ਦੇ ਕੋਲੇ ਆਪਣੇ ਵੱਲੋਂ ਲਿਆਂਦੇ ਹੋਏ ਹਥਿਆਰ ਰੱਖਤੇ। ਤੇ 3 ਘੰਟੇ ਤੋਂ ਬਾਅਦ ਇੱਕ ਹੋਰ ਕਾਰ ਆਊਗੀ ਕਿਸੇ ਕਬਰਿਸਤਾਨ ਦੀ, ਉਹ ਬਾਕੀ ਦੀਆਂ 4 ਲਾਸ਼ਾਂ ਨੂੰ ਇੱਥੋਂ ਲੈ ਜਾਊਗੀ। ਤਾਂ ਅੱਜ ਇੰਟਰਨੈਟ ਦੀ ਮਦਦ ਦੇ ਨਾਲ, CCTV footage ਦੀ ਮਦਦ ਦੇ ਨਾਲ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਕੀ ਦੇਖਿਆ ਵਾ? ਇੱਕ ਪੁਲਿਸ ਮੁਕਾਬਲਾ, ਪੁਲਿਸ ਦਾ ਨਹੀਂ, ਮੈਂ ਬਾਰ-ਬਾਰ ਪੁਲਿਸ ਕਹੀ ਜਾਂਦਾ ਵਾਂ, ਐਕਚੁਅਲੀ ਇਹ ਆਰਮੀ ਵਾਲਿਆਂ ਦਾ ਮੁਕਾਬਲਾ ਸੀਗਾ। ਮੈਕਸੀਕੋ ਦੀ ਆਰਮੀ ਦੇ ਜਵਾਨ ਸੀਗੇ, ਦੋ ਗੱਡੀਆਂ ਦੇ ਵਿੱਚ ਆਏ ਹੋਏ, ਬਖਤਰਬੰਦ ਗੱਡੀਆਂ ਦੇ ਵਿੱਚ ਆਏ 10 ਜਾਣੇ। ਪਰ ਇੱਥੇ ਗੱਲ ਇਹ ਆ, ਇੱਕ ਪਾਸੇ ਤਾਂ ਆਪਾਂ ਸਾਹਮਣੇ ਦੇਖਿਆ ਕਿ ਇਹ ਸਭ ਕੁਝ ਕਿਵੇਂ ਵਾਪਰਦਾ ਵਾ ਅਸਲ ਦੇ ਵਿੱਚ, ਜਿਹੜੀਆਂ ਚੀਜ਼ਾਂ ਦੇ ਬਾਰੇ ਚ ਆਪਾਂ ਪੰਜਾਬ ਦੇ ਲੋਕ ਕਦੋਂ ਤੋਂ, ਕਿੰਨੇ ਦਹਾਕਿਆਂ ਤੋਂ ਗੱਲ ਕਰ ਰਹੇ ਹਾਂ, ਇੱਕ CCTV ਕੈਮਰੇ ਨੇ ਇਹ ਸਾਰਾ ਕੁਝ ਕੈਦ ਕੀਤਾ। ਇਹਨਾਂ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ, ਪਰ ਇੱਕ ਹੋਰ ਚੀਜ਼ ਆ, ਸ਼ਾਇਦ ਇਹਨਾਂ ਜਵਾਨਾਂ ਨੂੰ ਇਹਦੇ ਨਾਲ ਕੋਈ ਫਰਕ ਵੀ ਜ਼ਿਆਦਾ ਨਹੀਂ ਪੈਂਦਾ, ਕਿਉਂਕਿ ਇੱਥੇ ਇੱਕ ਹੋਰ ਗੱਲ ਆ, ਮੈਕਸੀਕੋ ਦੇ ਵਿੱਚ ਜਿਵੇਂ ਹੁਣ ਪੰਜਾਬ ਦੇ ਵਿੱਚ ਵੀ ਆ, ਚਿੱਟਾ ਵੇਚਣ ਵਾਲਿਆਂ ਦੇ ਨਾਲ ਕਿੰਨੀ ਜ਼ਿਆਦਾ ਨਫ਼ਰਤ ਆ ਪੰਜਾਬੀਆਂ ਨੂੰ, ਕਿਉਂਕਿ ਉਹ ਹਰੇਕ ਘਰ ਨੂੰ ਬਰਬਾਦ ਕਰ ਰਹੇ ਆ। ਤਾਂ ਅਸਲ ਦੇ ਵਿੱਚ ਹੈ ਤਾਂ ਭਾਵੇਂ ਗਲਤ ਗੱਲ ਆ ਕਾਨੂੰਨਨ ਤੌਰ ਦੇ ਉੱਪਰ, ਕਿਸੇ ਨਿਹੱਥੇ ਨੂੰ ਮਾਰ ਦੇਣਾ, ਆਪਾਂ ਕਹਿ ਵੀ ਸਕਦੇ ਹਾਂ ਇਹ ਹੋ ਸਕਦਾ ਸੀ, ਉਹ ਹੋ ਸਕਦਾ ਸੀ, ਪਰ ਅਸਲ ਦੇ ਵਿੱਚ ਮੈਕਸੀਕੋ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋਇਆ ਇੱਕ ਦੇਸ਼ ਆ ਨਸ਼ਿਆਂ ਦੇ ਨਾਲ। ਤੇ ਇਹ ਪੰਜੇ ਜਿਹੜੇ ਨੌਜਵਾਨ ਸੀਗੇ ਡਰੱਗ ਕਾਰਟਲਸ ਦੇ ਮੈਂਬਰ ਸੀ, ਜਿਹੜੇ ਨੌਜਵਾਨਾਂ ਦੇ ਸੰਘਾਂ ਦੇ ਥਾਣੀ ਦੀ, ਮਤਲਬ ਮੂੰਹਾਂ ਥਾਣੀ ਦੀ, ਉਹਨਾਂ ਦੇ ਅੰਦਰ ਉਹਨਾਂ ਦੀਆਂ ਨਾੜਾਂ ਨਸਾਂ ਦੇ ਵਿੱਚ ਜ਼ਹਿਰ ਨੂੰ ਪਹੁੰਚਾ ਰਹੇ ਆ। ਤੇ ਇਹ ਸੀਗਾ ਇੱਕ ਵੀਡੀਓ ਜਿਹੜਾ ਮੈਨੂੰ ਕੁਦਰਤੀ ਲੱਭ ਗਿਆ ਇੰਟਰਨੈਟ ਦੇ ਉੱਪਰ, ਤੇ ਮੈਨੂੰ ਲੱਗਿਆ ਕਿ ਤੁਹਾਡੇ ਤੱਕ ਇਹਨੂੰ ਲੈ ਕੇ ਜਾਣਾ ਚਾਹੀਦਾ ਵਾ, ਤੁਹਾਨੂੰ ਇਹ ਸਭ ਕੁਝ ਦਿਖਾਉਣਾ ਚਾਹੀਦਾ। ਮੈਕਸੀਕੋ ਦੇ ਵਿੱਚ ਡਰੱਗਸ ਦੀ ਕਿੰਨੀ ਜ਼ਿਆਦਾ ਵੱਡੀ ਪ੍ਰੋਬਲਮ ਆ, ਸਿੰਪਲ ਆ, ਤੁਸੀਂ YouTube ਦੇ ਉੱਪਰ ਜਾ ਕੇ ਇੰਨਾ ਲਿਖ ਦਿਓ ਕਿ ਡਰੱਗ ਕਾਰਟਲਸ ਇਨ ਮੈਕਸੀਕੋ, ਤੁਹਾਨੂੰ ਕਲੀਅਰਲੀ ਇੰਨੇ ਕੁ ਜ਼ਿਆਦਾ ਵੀਡੀਓ, ਸੈਂਕੜੇ ਵੀਡੀਓ ਤੁਹਾਨੂੰ ਉੱਥੇ ਦਿਖਾਈ ਦੇ ਜਾਣਗੇ। ਇਸ ਤੋਂ ਇਲਾਵਾ Netflix ਦੇ ਉੱਪਰ, ਅਲੱਗ-ਅਲੱਗ OTT platforms ਦੇ ਉੱਪਰ ਤੁਸੀਂ ਕਿਤੇ ਚਲੇ ਜਾਓ, ਤੁਹਾਨੂੰ ਮੈਕਸੀਕੋ ਦੇ ਬਹੁਤ ਵੱਡੇ ਵੱਡੇ ਕਾਰਟਲਸ ਦੇ ਇੰਨੇ ਜ਼ਿਆਦਾ ਡਾਕੂਮੈਂਟਰੀਜ਼, ਇੰਨੀਆਂ ਜ਼ਿਆਦਾ ਵੈਬ ਸੀਰੀਜ਼ ਦਿਖ ਜਾਣਗੀਆਂ, ਮਿਲ ਜਾਣਗੀਆਂ। ਹੁਣ ਸਾਨੂੰ ਪ੍ਰੋਬਲਮ ਇਹ ਹੋ ਜਾਣੀ ਆ ਅੱਗੇ ਜਾ ਕੇ ਪੰਜਾਬ ਦੇ ਵਿੱਚ ਕਿ ਕਿਤੇ ਸਾਡਾ ਮਾਹੌਲ ਵੀ ਬਿਲਕੁਲ ਇਸੇ ਤਰ੍ਹਾਂ ਦਾ ਨਾ ਬਣ ਜੇ ਜਿਹੜਾ ਕਿ ਇਸ ਟਾਈਮ ਮੈਕਸੀਕੋ ਦਾ ਬਣਿਆ ਹੋਇਆ ਵਾ। ਤਾਂ ਉਮੀਦ ਇਹੀ ਆ ਕਿ ਪੰਜਾਬ ਇਹਨਾਂ ਚੀਜ਼ਾਂ ਤੋਂ ਬਚਿਆ ਰਹੂਗਾ, ਸ਼ਾਇਦ ਗੱਲਾਂ ਉੱਥੋਂ ਤੱਕ ਸਾਡੀਆਂ ਨਹੀਂ ਪਹੁੰਚਣਗੀਆਂ। ਪਰ ਇਹ ਚੀਜ਼ ਨੂੰ ਸਿਰਫ ਟਾਈਮ ਹੀ ਦੱਸ ਸਕਦਾ ਵਾ ਕਿ ਕੀ ਕਦੇ ਮੈਕਸੀਕੋ ਦੀ ਤਰ੍ਹਾਂ ਦੀ ਕੰਡੀਸ਼ਨ ਪੰਜਾਬ ਦੇ ਵਿੱਚ ਬਣਦੀ ਆ ਜਾਂ ਨਹੀਂ ਬਣਦੀ। ਤੇ ਇਸੇ ਤਰ੍ਹਾਂ ਦੇ ਵੀਡੀਓ ਜਿਸ ਤਰ੍ਹਾਂ ਦਾ ਮੈਂ ਤੁਹਾਨੂੰ ਅੱਜ ਦਿਖਾਇਆ ਵਾ, ਕਿ ਇਸ ਤਰ੍ਹਾਂ ਦੇ ਵੀਡੀਓ ਵੀ ਸਾਨੂੰ ਦੇਖਣ ਨੂੰ ਮਿਲਣਗੇ ਜਾਂ ਫਿਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ, ਇਸ ਹਿੰਸਾ ਤੋਂ ਬਚੇ ਰਵਾਂਗੇ।